ਸਵਾਗਤ ਹੈ ਜੀ HOSHIARPURNEWS ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ChetanKashyap ਤੇ ਇੱਕ ਵਾਰ ਮੁੜ ਤੋਂ ਪ੍ਰੋਗਰਾਮ ਪੰਜਾਬ ਦੇ ਭੱਖਦੇ ਮਸਲੇ ਲੈ ਕੇ ਤੁਹਾਡੇ ਸਾਰਿਆਂ ਦੀ ਕਚਹਿਰੀ 'ਚ ਰੂਬਰੂ ਹੋਇਆ। ਤਾਂ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਮੇਰੇ ਨਾਲ ਸੀਨੀਅਰ ਪੱਤਰਕਾਰ DeepakAgnihotri ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਦੀਪਕ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੁੜ ਤੋਂ HoshiarPurNews ਦੇ ਵਿਹੜੇ 'ਚ।
ਸਵਾਗਤ ਹੈ ਜੀ HoshiarPurNews ਦੇ ਸਾਰੇ ਦਰਸ਼ਕਾਂ ਦਾ।
ਜੀ ਦੀਪਕ ਜੀ, ਲੁਧਿਆਣਾ ਦੇ ਵਿੱਚ ਜ਼ਿਮਨੀ ਚੋਣ ਹੋਣ ਜਾ ਰਹੀ ਹੈ, ਉੱਥੋਂ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਸੰਜੀਵ ਅਰੋੜਾ, ਤਾਂ ਉਹਨਾਂ ਦਾ ਬੜਾ ਮਜ਼ਾਕ ਉਡਾਇਆ ਜਾ ਰਿਹਾ, ਕਿਉਂਕਿ ਇੱਕ ਉਹ ਜਨਸਭਾ ਨੂੰ ਸੰਬੋਧਨ ਕਰਨ ਦੇ ਲਈ ਪਹੁੰਚਦੇ ਨੇ ਤਾਂ ਉੱਥੇ ਉਹ ਸ਼ਹੀਦ ਆਜ਼ਮ ਸਰਦਾਰ ਕਰਤਾਰ ਸਿੰਘ ਸਰਾਭਾ ਦਾ ਨਾਮ ਭੁੱਲ ਜਾਂਦੇ ਨੇ ਤੇ ਸਰਾਭਾ ਸ਼ਹੀਦ ਸਰਾਭਾ ਇੰਜ ਕਹਿ ਕੇ ਉਹ ਸੰਬੋਧਨ ਕਰਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਮਜ਼ਾਕ ਦਾ ਪਾਤਰ ਬਣਾਇਆ ਜਾ ਰਿਹਾ ਜੀ। ਕੀ ਟਿੱਪਣੀ ਕਰਨਾ ਚਾਹੋਗੇ?
ਦੇਖੋ ਚੇਤਨ ਜੀ, ਕਿਸੇ ਆਪਾਂ ਗੱਲਬਾਤ ਕਰਦੇ ਹਾਂ, ਨਿਊਜ਼ ਤੇ ਵੀ ਕਰਦੇ ਹਾਂ, ਕਈ ਵਾਰੀ ਜਿਹੜੀ ਸ਼ਬਦਾਂ ਦਾ ਮਿਸਪੈਲਟ ਹੋ ਜਾਣਾ ਜਾਂ ਅੱਗੇ ਪਿੱਛੇ ਸ਼ਬਦਾਂ ਦਾ ਹੋ ਜਾਣਾ ਇੱਕ ਨੈਚੁਰਲ ਫੀਨੋਮੀਨਾ ਆ। ਪਰ ਦੇਸ਼ ਭਗਤ ਜਿਹੜੇ ਹੈ ਉਹ ਵੀ ਜਿਹੜੇ ਸਿਰ ਕੱਢ ਪੰਜਾਬ ਦੇ ਦੇਸ਼ ਭਗਤ ਹੈ, ਸਰਾਭਾ ਸਾਹਿਬ ਦੀ, ਕਰਤਾਰ ਸਿੰਘ ਸਰਾਭਾ ਸਾਹਿਬ ਦੀ ਜਿਹੜੀ ਸ਼ਹੀਦੀ ਹੈ ਉਹ ਇੱਕ ਯੂਨੀਕ ਸਥਾਨ ਰੱਖਦੀ ਹੈ ਪੰਜਾਬ ਦੇ ਇਤਿਹਾਸ ਦੇ ਵਿੱਚ, ਪੰਜਾਬ ਦੀ ਆਜ਼ਾਦੀ ਦੇ ਘੋਲ ਦੇ ਵਿੱਚ। ਇਸ ਤਰ੍ਹਾਂ ਦੇ ਨਾਮ ਨੂੰ ਜਿਹੜਾ ਭੁੱਲ ਜਾਣਾ, ਇਹਨੂੰ ਆਪਾਂ ਨੈਚੁਰਲ ਫੀਨੋਮੀਨਾ, ਕੁਦਰਤੀ ਨਹੀਂ ਇਹਨੂੰ ਕਹਿ ਸਕਦੇ। ਇਹ ਬਿਜ਼ਨਸਮੈਨ ਹੈ, ਇਹਨਾਂ ਨੂੰ ਨਹੀਂ ਪਤਾ ਹੈਗਾ ਆ ਵੀ ਨਾਮ ਕਿਹਨੂੰ ਇਹਨਾਂ ਦੇ ਯਾਦ ਰੱਖਣੇ। ਇਹਨਾਂ ਨੂੰ ਜਿਹੜੀ ਸੈਂਸੈਕਸ ਦੀ ਅਪ ਡਾਊਨ ਯਾਦ ਰਹਿੰਦੀ ਆ, ਇਹਨਾਂ ਨੂੰ ਪ੍ਰੋਫਿਟ ਐਂਡ ਲਾਸ ਯਾਦ ਰਹਿੰਦਾ, ਇਹਨਾਂ ਨੂੰ ਬੈਨੀਫੀਸ਼ੀਅਲ ਬੰਦਾ ਯਾਦ ਰਹਿੰਦਾ।
ਜੀ।
ਤੁਸੀਂ ਹੁਣ ਜੇ ਉਹਨਾਂ ਤੇ ਗੱਲ ਵੀ ਕਰੀਏ, ਉਹਨਾਂ ਦੀ ਕਿਸੇ ਵੀ ਸਟੇਜ ਦੇ ਉੱਤੇ ਤੁਸੀਂ ਦੇਖ ਲਓ, ਉਹਨਾਂ ਦਾ ਚਿਹਰਾ ਜਿਹੜਾ ਹੈ ਉਹ ਇਲੈਕਸ਼ਨ ਵਾਲਾ ਦਿਖਾਈ ਨਹੀਂ ਦੇ ਰਿਹਾ।
ਨਹੀਂ ਦੇ ਰਿਹਾ, ਬਿਲਕੁਲ ਜੀ।
ਕਿਉਂਕਿ ਜੋ ਮੇਰੀ ਆਬਜ਼ਰਵੇਸ਼ਨ ਹੈ ਜਾਂ ਲੁਧਿਆਣੇ 'ਚ ਜਿਹੜੇ ਸਾਡੇ ਸੀਨੀਅਰ ਪੱਤਰਕਾਰ ਆ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਆ ਤੇ ਉਹਨਾਂ ਦੇ ਦੱਸਣ ਮੁਤਾਬਕ ਉਹ ਦਿਲੋਂ ਜਿਹੜੇ ਆ ਉਹ ਐਮ ਐਲ ਏ ਦੀ ਚੋਣ ਲੜਨਾ ਨਹੀਂ ਚਾਹੁੰਦੇ। ਹਾਲਾਂਕਿ ਪਾਰਟੀ ਨੇ ਉਹਨਾਂ ਨੂੰ ਬਹੁਤ ਅਹੁਦੇ ਮੰਤਰੀ ਪਦ ਤੱਕ ਵੀ ਦੇਣ ਦੀ ਕੋਸ਼ਿਸ਼ ਕੀਤੀ ਹੈ, ਉਹ ਰਾਜ ਸਭਾ ਛੱਡਣਾ ਨਹੀਂ ਚਾਹੁੰਦੇ, ਕਿਉਂਕਿ ਡੇਢ ਸਾਲ ਤੇ ਛੇ ਸਾਲ ਦਾ ਜਿਹੜਾ ਗੈਪ ਹੈ ਉਹ ਇੱਕ ਬਿਜ਼ਨਸਮੈਨ ਨੂੰ ਨਾ ਪ੍ਰੋਫਿਟ ਐਂਡ ਲਾਸ ਵਾਲੀ ਗਿਣਤੀ ਦੇ ਮਿਣਤੀਆਂ ਗਿਣਤੀਆਂ ਦੇ ਵਿੱਚ ਫਿੱਟ ਨਹੀਂ ਬੈਠ ਰਿਹਾ। ਇਸ ਕਰਕੇ ਜਿਹੜਾ ਇਹ ਉਹਨਾਂ ਦੇ ਸ਼ਬਦਾਵਲੀ ਜਿਹੜੀ ਹੈ ਉਹ ਸਟੇਜਾਂ ਦੇ ਉੱਤੇ
ਮਤਲਬ ਕਿ ਜਿਹੜੀਆਂ ਕਾਰਪੋਰੇਟ ਘਰਾਣੇ ਦੇ ਉਹ ਜਿਹੜੇ ਨਫੇ ਨੁਕਸਾਨ ਵਾਲੇ ਏਜੰਡੇ ਹੁੰਦੇ ਨੇ, ਉਹ ਉਹਨਾਂ ਨੂੰ ਭਲੀ ਭਾਂਤ ਜਾਣੂ ਨੇ,
ਉਹ ਉਹਨਾਂ ਨੂੰ ਜਾਣੂ ਹੋਣਾ ਆ।
ਕਿਉਂਕਿ ਬਿਜ਼ਨਸਮੈਨ ਨੇ ਜੀ ਉਹ।
ਉਹ ਬਿਜ਼ਨਸਮੈਨ ਜਿਹੜੇ ਵਿਅਕਤੀ ਹੈ ਉਹਨਾਂ ਨੂੰ, ਕਿਉਂਕਿ ਅਸੀਂ ਮੀਡੀਆ ਨਾਲ ਜੁੜੇ ਹੋਏ ਹਾਂ ਜਾਂ ਮੈਂ ਟੀਚਿੰਗ ਲਾਈਨ ਨਾਲ ਜੁੜਿਆ ਸੀਗਾ, ਮੇਰੇ ਪਰਿਵਾਰ ਦੇ ਵਿੱਚ ਸਾਰੀ ਜਿਹੜੇ ਆ ਮੇਰੇ ਫਾਦਰ ਸੀ, ਮਦਰ ਸੀ, ਸਾਰੇ ਟੀਚਿੰਗ ਲਾਈਨ ਨਾਲ ਸੀ। ਸਾਨੂੰ ਇਸ ਜਿਹੜੀ ਇਹ ਜਿਹੜੀ ਚੀਜ਼ ਹੈਗੀ ਆ ਇਹ ਸਾਨੂੰ ਟਿਪਸ ਤੇ ਆ, ਸਾਨੂੰ ਭੁੱਲ ਨਹੀਂ ਸਕਦੇ। ਅਸੀਂ ਤਾਂ ਹਰ ਪਲ ਨਤਮਸਤਕ ਹੁੰਦੇ ਆ। ਉਹਨਾਂ ਵੱਲੋਂ ਦਵਾਈ ਆਜ਼ਾਦੀ ਲਈ ਸੁਬਾਹ ਉੱਠ ਕੇ ਹੀ ਨਮਸਕਾਰ ਕਰਨਾ ਸਾਡਾ ਫਰਜ਼ ਬਣਦਾ ਸਾਰਿਆਂ ਦਾ। ਪਰ ਉਹਨਾਂ ਦਾ ਨਾਮ ਜਿਹੜਾ ਭੁੱਲ ਜਾਣਾ, ਉਹ ਵੀ ਕਰਤਾਰ ਸਿੰਘ ਸਰਾਭਾ ਵਰਗਿਆਂ ਦਾ, ਇਹ ਇੱਕ ਬਿਜ਼ਨਸਮੈਨ ਦੀ ਨਿਸ਼ਾਨੀ ਆ, ਨਾ ਪੋਲੀਟੀਸ਼ੀਅਨ ਦੀ ਨਿਸ਼ਾਨੀ ਆ ਤੇ ਨਾ ਇੱਕ ਸਮਾਜ ਸੇਵਕ ਦੀ ਨਿਸ਼ਾਨੀ ਆ।
ਪਰ ਬਾਕੀ ਵਿਰੋਧੀ ਧਿਰਾਂ ਬਹੁਤ ਉਹਨਾਂ ਨੂੰ ਲੰਮੇ ਹੱਥੀਂ ਲੈ ਰਹੀਆਂ, ਕਹਿੰਦੇ ਜਿਹਨਾਂ ਨੂੰ ਸ਼ਹੀਦਾਂ ਦਾ ਨਾਮ ਨਹੀਂ ਯਾਦ ਤਾਂ ਲੁਧਿਆਣੇ ਦੇ ਲੋਕਾਂ ਨੂੰ ਕਿਵੇਂ ਜਾਣਦੇ ਹੋਣਗੇ ਫਿਰ ਜੀ?
ਦੇਖੋ ਚੇਤਨ ਜੀ, ਗੱਲ ਜਿਹੜੀ ਹੈ ਵਿਰੋਧੀ ਧਿਰ ਨੂੰ ਇੱਕ ਮੁੱਦਾ ਚਾਹੀਦਾ ਹੁੰਦਾ, ਠੀਕ ਹੈ ਜੀ।
ਮੁੱਦਾ ਚਾਹੀਦਾ ਹੁੰਦਾ, ਬਿਲਕੁਲ।
ਇਹਨੂੰ ਦੋ ਹਰਫਾਂ ਨਾਲ ਅਸੀਂ ਦੇਖ ਸਕਦੇ ਹਾਂ, ਜੇ ਸਧਾਰਨ ਭੁੱਲ ਗਏ ਕਿਸੇ ਦਾ ਨਾਮ ਤੇ ਉਹਨੂੰ ਨਹੀਂ ਆ, ਕਿਉਂਕਿ ਸ਼ਹੀਦਾਂ ਦਾ ਨਾਮ ਸੀ ਔਰ ਪੰਜਾਬ ਦੇ ਉਸ ਸੂਰਵੀਰ ਦਾ ਨਾਮ ਸੀ, ਤੇ ਨੈਚੁਰਲੀ ਆ ਵੀ ਵਿਰੋਧੀ ਧਿਰ ਨੇ ਉਹਨਾਂ ਨੂੰ ਲੰਬੇ ਹੱਥੀਂ ਲੈਣਾ ਹੀ ਲੈਣਾ।
ਜੀ। ਦੀਪਕ ਜੀ, ਜਿਵੇਂ ਕਿ ਹੁਣ ਮੁੱਖ ਮੰਤਰੀ ਭਗਵੰਤ ਮਾਨ ਦਾ ਜਾਂ ਸਮੁੱਚੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇੱਕ ਜ਼ੋਰਦਾਰ ਢੰਗ ਦੇ ਨਾਲ ਵਿਰੋਧ ਸ਼ੁਰੂ ਹੋ ਗਿਆ ਸੂਬੇ ਭਰ ਦੇ ਵਿੱਚ। ਲੈਂਡ ਪੂਲਿੰਗ ਸਕੀਮ ਤਹਿਤ ਇੱਕ ਸੌ ਚੌਂਹਠ ਕੇ ਇੱਕ ਸੌ ਪੈਂਹਠ ਦੇ ਕਰੀਬ ਹੁਣ ਅਰਬਨ ਅਸਟੇਟ ਜਿਹੜੇ ਉਹ ਕੱਟੇ ਜਾਣਗੇ, ਬਣਾਏ ਜਾਣਗੇ। ਹੁਸ਼ਿਆਰਪੁਰ ਦੀ ਗੱਲ ਕਰ ਲਈਏ, ਪਿੰਡ ਪੁਰਹੀਰਾਂ ਤੇ ਸ਼ੇਰਗੜ੍ਹ ਦੇ ਜਿਹੜੀ ਗਿਆਰਾਂ ਸੌ ਕਿੱਲਾ ਐਕਵਾਇਰ ਕਰਨ ਜਾ ਰਹੀ ਹੈ ਪੰਜਾਬ ਸਰਕਾਰ। ਪਰੰਤੂ ਜਿਹੜੀ ਆਪਾਂ ਪੰਜਾਬ ਸਰਕਾਰ ਦੀ ਮਾਲੀਆ ਹਾਲਤ ਦੀ ਗੱਲ ਕਰੀਏ ਤਾਂ ਕੋਈ ਬਹੁਤੀ ਵਧੀਆ ਨਹੀਂ ਹੈ, ਦਿਵਾਲੀਆ ਨਿਕਲਿਆ ਹੋਇਆ ਜੀ। ਤਾਂ ਅੱਜ ਹੁਣ ਮੀਡੀਆ ਰਿਪੋਰਟਾਂ ਮੁਤਾਬਕ ਕਿ ਪੰਜਾਬ ਨੇ ਲੈਂਡ ਪੂਲ ਲੈਂਡ ਪੂਲਿੰਗ ਸਕੀਮ ਤਹਿਤ ਇੱਕ ਹਜ਼ਾਰ ਰੁਪਏ ਦਾ ਹੋਰ ਜਿਹੜਾ ਉਹ ਕਰਜ਼ਾ ਚੁੱਕ ਲਿਆ ਜੀ ਉਹ ਆਉਣ ਵਾਲੇ ਇੱਕੀ ਸਾਲਾਂ ਦੇ ਲਈ।
ਦੇਖੋ ਚੇਤਨ ਜੀ, ਜੇ ਆਪਾਂ ਪੰਜਾਬ ਸਰਕਾਰ ਜਿਹੜੀ ਪੇਂਡੂ ਖੇਤਰ, ਜੇ ਆਪਾਂ ਸਧਾਰਨ ਸ਼ਬਦਾਂ ਦੇ ਵਿੱਚ ਕਹੀਏ, ਆਜ਼ਾਦੀ ਤੋਂ ਬਾਅਦ ਹੀ ਜੇ ਆਪਾਂ ਕਹੀਏ ਤਾਂ ਕਹਿੰਦੇ ਸਾਡਾ ਜਿਹੜਾ ਦੇਸ਼ ਹੈ ਉਹ ਪਿੰਡਾਂ 'ਚ ਵਸਦਾ।
ਜੀ ਬਿਲਕੁਲ।
ਭਾਰਤ ਜਿਹੜਾ ਹੈ ਉਹ ਪਿੰਡਾਂ 'ਚ ਵਸਦਾ। ਜਿਸ ਤਰ੍ਹਾਂ ਕਹਿੰਦੇ ਸੀਗੇ ਵੀ ਸੱਤਰ ਪ੍ਰਤੀਸ਼ਤ ਪਾਣੀ ਆ, ਇਸੇ ਤਰ੍ਹਾਂ ਹੀ ਸੱਤਰ ਪ੍ਰਤੀਸ਼ਤ ਜਿਹੜੀ ਆਬਾਦੀ ਸੀ ਪਿੰਡਾਂ ਦੇ ਵਿੱਚ ਵਸਦੀ ਸੀ।
ਪੇਂਡੂ ਰਕਬੇ ਦੀ ਸੀ ਜੀ।
ਚਲੋ ਵਿਗਿਆਨਕ ਤਰੱਕੀ ਹੋਣ ਦੇ ਨਾਲ, ਡਿਵੈਲਪਮੈਂਟ ਹੋਣ ਨਾਲ, ਸਾਇੰਸ ਨਾਲ, ਟੈਕਨੋਲੋਜੀ ਦੀ ਤਰੱਕੀ ਤੋਂ ਬਾਅਦ ਠੀਕ ਹੈ ਵੀ ਪਿੰਡਾਂ ਵਿੱਚ ਵੀ ਸ਼ਹਿਰਾਂ ਵਰਗੀਆਂ ਸੁਵਿਧਾਵਾਂ ਆ ਰਹੀਆਂ। ਚੇਤਨ ਜੀ, ਜਿਹੜੀ ਇਹ ਅਰਬਨ ਡਿਵੈਲਪਮੈਂਟ ਦੀ ਗੱਲ ਕਰਦੇ ਆ, ਕੱਲ੍ਹ ਮੈਂ ਭਾਰਤੀ ਕਿਸਾਨ ਯੂਨੀਅਨ ਦੇ ਜਿਹੜੇ ਸੂਬਾ ਪ੍ਰਧਾਨ ਹੈਗੇ ਆ ਮਨਜੀਤ ਰਾਏ ਜੀ, ਮੈਂ ਉਹਨਾਂ ਨਾਲ ਵੀ ਕੱਲ੍ਹ ਗੱਲ ਇਸ ਟੌਪਿਕ ਦੇ ਉੱਤੇ ਕਰਦਾ ਸੀ। ਉਹ ਕਹਿੰਦਾ ਸੀ ਵੀ ਪੰਜਾਬ ਦੇ ਵਿੱਚ ਕੋਈ ਇੱਕ ਸੌ ਪੈਂਹਠ ਦੇ ਕਰੀਬ ਕਲੋਨੀਆਂ ਜਿਹੜੀਆਂ ਹੈ, ਅਰਬਨ ਕਲੋਨੀਆਂ ਪੁੱਡਾਂ ਦੇ ਤਹਿਤ ਜਿਹੜੀਆਂ ਉਹ ਬਣਾਉਣ ਜਾ ਰਹੀ ਆ ਸਰਕਾਰ।
ਕਲੋਨੀਆਂ ਜਿਹੜੀਆਂ
ਹੁਣ ਚੇਤਨ ਜੀ, ਤੁਸੀਂ ਵੀ ਘੁੰਮਦੇ ਆ, ਹੁਸ਼ਿਆਰਪੁਰ ਜ਼ਿਲ੍ਹੇ 'ਚ ਚਲ ਜਾਓ, ਨਵੇਂ ਸ਼ਹਿਰ 'ਚ ਚਲ ਜਾਓ, ਜਲੰਧਰ ਚਲ ਜਾਓ, ਕਪੂਰਥਲੇ ਚਲ ਜਾਓ, ਇਹ ਜਿਹੜਾ ਏਰੀਆ ਆ ਇਹਦੇ ਵਿੱਚ ਅਣਗਿਣਤ ਕੋਠੀਆਂ ਖਾਲੀ ਪਈਆਂ।
ਐਨ ਆਰ ਆਈ ਹੋ ਚੁੱਕੇ ਨੇ ਜੀ।
ਉਹ ਉਸ ਵੇਲੇ ਐਨ ਆਰ ਆਈ ਨਹੀਂ ਸੀਗੇ, ਉਸ ਵੇਲੇ ਉਹ ਇੱਥੇ ਰਹਿੰਦੇ ਸੀਗੇ। ਉਹਨਾਂ ਦਾ ਜਿਹੜੇ ਇੱਕ ਅੱਧਾ ਗਿਆ ਸੀ ਪਰਿਵਾਰ ਦਾ, ਤੇ ਉਹਨਾਂ ਨੇ ਬਕਾਇਦਾ ਝੰਡੇ ਕੈਨੇਡਾ ਵਾਲੇ, ਅਮਰੀਕਾ ਵਾਲੇ, ਇੰਗਲੈਂਡ ਵਾਲੇ, ਉਹ ਕਰੋੜਾਂ ਰੁਪਏ ਦੀਆਂ ਕੋਠੀਆਂ ਦੇ ਵਿੱਚ ਤੁਸੀਂ ਅੱਜ ਵੀ ਚੱਲ ਜਾਓ, ਘਾਹ ਫੂਸ ਜਿਹੜੇ ਆ ਉਹ ਉੱਗੇ ਪਏ ਆ, ਉਹਨਾਂ ਨੂੰ ਸਾਂਭਣ ਵਾਲਾ ਕੋਈ ਨਹੀਂ। ਮੈਂ ਤਾਂ ਮਾਨ ਸਾਹਿਬ ਦੀ ਮੈਨੂੰ ਇਹ ਯੋਜਨਾ ਨਹੀਂ ਪਸੰਦ ਆਈ ਵੀ ਉਹ ਕੋਠੀਆਂ ਤਾਂ ਖਾਲੀ ਪਈਆਂ ਆ, ਰਹਿਣ ਨੂੰ ਪੰਜਾਬ ਦੀ ਜੋ ਹਾਲਾਤ ਹੈ, ਇਕਨੋਮਿਕ ਲੈ ਲਓ, ਸੋਸ਼ਲ ਲੈ ਲਓ, ਪੋਲੀਟੀਕਲ ਲੈ ਲਓ, ਸਾਰਾ ਕੁਝ ਤਾਂ ਡਾਮਾਡੋਲ ਹੈ, ਤੇ ਰਹਿਣਾ ਕੋਈ ਇੱਥੇ ਚਾਹੁੰਦਾ ਕੋਈ ਨਹੀਂ ਹੈਗਾ।
ਤੇ ਕਲੋਨੀਆਂ ਕਰਨੀਆਂ ਕੀ ਆ? ਹੁਣ ਮੰਜੀ ਮਨਜੀਤ ਰਾਏ ਉਹਨਾਂ ਦੀ ਆਪਣੀ ਜਿਹੜੀ ਆ ਸਾਢੇ ਪੰਜ ਕਿੱਲੇ ਦੇ ਜ਼ਮੀਨ, ਉਹ ਸਾਰੀ ਦੀ ਸਾਰੀ ਉਹ ਐਕਵਾਇਰ ਕਰਨ ਨੂੰ ਫਿਰਦੇ ਹੈਗੇ ਆ। ਕਿੱਥੋਂ ਯਾਰ, ਕਿਸਾਨੀ ਜਿਹੜੀ ਹੈ ਉਹ ਪਹਿਲਾਂ ਹੀ ਘਾਟੇ 'ਚ ਜਾਂਦੀ ਆ। ਜਿਹੜੀ ਥੋੜ੍ਹੀ ਬਹੁਤੀ ਕਿਸਾਨ ਸਾਡੀ ਰੀੜ੍ਹ ਦੀ ਹੱਡੀ ਜਿਹਨੂੰ ਅਸੀਂ ਸਾਰੇ ਹੀ ਕਹਿੰਦੇ ਆ, ਉਹ ਜੀਵਤ ਹੈਗੇ ਆ, ਉਹ ਉਹਨਾਂ ਨੂੰ ਵੀ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ।
ਦੇਖੋ, ਜਿਹੜੀ ਜ਼ਮੀਨ ਹੁੰਦੀ ਹੈ, ਜਿਹੜੀ ਜ- ਖੇਤ ਹੁੰਦੇ ਨੇ, ਉਹ ਜ਼ਿਮੀਂਦਾਰਾਂ ਦੀ ਕਹਿੰਦੇ ਮਾਂ ਹੁੰਦੇ ਨੇ। ਉਹਨਾਂ ਨੇ ਤਾਂ ਕੱਲ੍ਹ ਸਿੱਧੇ ਤੌਰ ਤੇ ਕਹਿ ਦਿੱਤਾ, ਕਹਿੰਦੇ ਆਪਾਂ ਤਾਂ ਇੱਕ ਮਰਲਾ ਨਹੀਂ ਦੇਣਾ, ਕੋਈ ਵੜ ਕੇ ਦੇਖੇ, ਕਹਿੰਦੇ ਜਾਂ ਮਰ ਜਾਵਾਂਗੇ ਜਾਂ ਜਿਹੜਾ ਮੋਹਰੇ ਆਊਗਾ ਉਹਨੂੰ ਮਾਰ ਦਿਆਂਗੇ, ਹਥਿਆਰ ਅਸੀਂ ਕੱਢ ਦੇਣੇ ਕਹਿੰਦੇ ਆਪਣੇ।
ਦੇਖੋ, ਇਹ ਉਹਨਾਂ ਲਈ ਬੜੀ ਜ਼ਰੂਰੀ ਹੈ। ਮੈਂ ਬੇਸ਼ੱਕ ਮੈਂ ਜਦੋਂ ਮੈਂ ਸਟੂਡੈਂਟ ਸੀਗਾ, ਮੈਂ ਵੀ ਖੇਤੀ ਕਰਦਾ ਰਿਹਾ, ਸਾਡੀ ਵੀ ਜ਼ਮੀਨ ਹੈ, ਖੇਤਾਂ ਦੇ ਵਿੱਚ ਅਸੀਂ ਵੀ ਰਹਿੰਦੇ ਪਏ ਹਾਂ। ਈਵਨ ਜਿਸ ਵੇਲੇ ਮੇਰਾ ਅਧਿਆਪਕ ਕਿੱਤੇ ਦਾ ਕੈਰੀਅਰ ਸ਼ੁਰੂ ਹੋਇਆ, ਉਹ ਮੈਨੂੰ ਸਕੂਲ ਵਾਲੇ ਖੇਤਾਂ 'ਚ ਬੈਠੇ ਨੂੰ ਹੀ ਲੈ ਕੇ ਗਏ ਸੀਗੇ। ਮੈਂ ਉੱਥੇ ਪਾਣੀ ਲਾਉਂਦਾ ਸੀ ਅਤੇ ਬਾਹਰ ਕੁਛ ਪੜ੍ਹ ਰਿਹਾ ਸੀ ਬੈਠਾ। ਜ਼ਮੀਨ ਅੱਜ ਵੀ ਜਿਸਲੇ ਜ਼ਮੀਨ ਦੀ ਗੱਲ ਹੁੰਦੀ ਆ ਤਾਂ ਮੇਰਾ ਵੀ ਜਿਹੜਾ ਸੀਨਾ ਹੈ ਚੌੜਾ ਹੋ ਜਾਂਦਾ ਵੀ ਅਸੀਂ ਵੀ ਜ਼ਮੀਨ ਵਾਲੇ ਆ, ਸਾਡਾ ਵੀ ਟਿਊਬਵੈੱਲ ਹੈ, ਅਸੀਂ ਵੀ ਖੇਤੀ ਕਰਦੇ ਹਾਂ। ਅਸੀਂ ਬੇਸ਼ੱਕ ਹੁਣ ਛੱਡ ਗਏ ਹਾਂ ਸਮੇਂ ਦੇ ਹਿਸਾਬ ਦੇ ਨਾਲ, ਅਤੇ ਪਰ ਜਿਹੜੇ ਸਾਡੇ ਭਰਾ ਪਿੰਡਾਂ 'ਚ ਰਹਿੰਦੇ ਆ ਉਹ ਉਹ ਤਾਂ ਖੇਤਾਂ ਨੂੰ ਜਾਂਦੇ ਹੀ ਆ, ਕੰਮਕਾਰ ਕਰਦੇ ਹੀ ਆ, ਬੇਸ਼ੱਕ ਮਾਮਲੇ 'ਤੇ ਦਿੱਤੀਆਂ ਹੋਈਆਂ ਆ, ਪਰ ਅਸੀਂ ਜ਼ਮੀਨਾਂ ਵਾਲੇ ਆ। ਜ਼ਮੀਨ ਨੂੰ ਛੱਡਣਾ ਚੇਤਨ ਜੀ ਇੱਕ ਜ਼ਿਮੀਂਦਾਰ ਲਈ ਇਸ ਤਰ੍ਹਾਂ ਹੁੰਦਾ ਜਿਸ ਤਰ੍ਹਾਂ ਆਪਣਾ ਇੱਕ ਨਾ ਅੰਗ ਲਾਹ ਕੇ ਦੇ ਦੇਣਾ ਕਿਸੇ ਨੂੰ।
ਬਹੁਤ ਔਖਾ ਜੀ। ਬਿਜਲੀ ਦੀ ਸਮੱਸਿਆ ਦੀ ਆਪਾਂ ਗੱਲ ਕਰ ਲਈਏ, ਪੰਜਾਬ ਸਰਕਾਰ ਜਦੋਂ ਸੱਤਾ ਦੇ ਵਿੱਚ ਨਹੀਂ ਸੀ ਤਾਂ ਉਸ ਵਕਤ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੇ ਸੀ ਬਿਜਲੀ ਸਰਪਲਸ ਦੇਵਾਂਗੇ, ਤਿੰਨ ਸੌ ਯੂਨਿਟ ਇੱਕ ਮਹੀਨੇ ਦੇ ਫ੍ਰੀ ਦੇਵਾਂਗੇ ਜੀ, ਦੋ ਮਹੀਨਿਆਂ ਦੇ ਕੁੱਲ ਛੇ ਸੌ ਯੂਨਿਟ। ਅੱਜ ਹਾਲਾਤ ਕੀ ਨੇ? ਪਿੰਡਾਂ ਦੀ ਗੱਲ ਤਾਂ ਆਪਾਂ ਬਾਅਦ ਚ ਕਰ ਲਾਂਗੇ, ਸ਼ਹਿਰੀ ਖੇਤਰਾਂ ਦੀ ਆਪਾਂ ਗੱਲ ਕਰ ਲਈਏ। ਸ਼ਹਿਰਾਂ ਖੇ- ਸ਼ਹਿਰੀ ਖੇਤਰਾਂ ਦੇ ਵਿੱਚ ਵੀ ਰੋਜ਼ਾਨਾ ਚਾਰ ਚਾਰ ਪੰਜ ਪੰਜ ਘੰਟੇ ਦੇ ਬਿਜਲੀ ਦੇ ਕੱਟ ਲੱਗ ਰਹੇ ਨੇ ਜੀ। ਹਾਲ ਹੀ ਵਿੱਚ ਚਰਨਜੀਤ ਚੰਨੀ ਨੇ ਪੱਖੀਆਂ ਝੱਲਦਿਆਂ ਨੇ ਤੰਜ ਕੱਸਿਆ ਸੀ ਮੁੱਖ ਮੰਤਰੀ ਭਗਵੰਤ ਮਾਨ ਤੇ ਲੁਧਿਆਣਾ ਦੇ ਵਿੱਚ।
ਚੇਤਨ ਜੀ, ਜਦੋਂ ਅਕਾਲੀ ਦਲ ਨੇ ਇਸ ਦੀ ਜਿਹੜੀ ਮੁਫਤ ਬਿਜਲੀ ਦੀ ਯੋਜਨਾ ਦੀ ਜਿਹੜੀ ਹੈ ਨਾ ਉਹਦੀ ਜਿਹੜੀ ਸਥਾਪ ਸ਼ੁਰੂਆਤ ਕੀਤੀ, ਉਹ ਅਕਾਲੀ ਦਲ ਨੇ ਕੀਤੀ ਦੋ ਹਜ਼ਾਰ ਸੱਤ ਦੇ ਵਿੱਚ ਦੋ ਸੌ ਯੂਨਿਟ ਤੋਂ।
ਸਕੀਮ ਲਿਆਂਦੀ।
ਦੇਖੋ, ਸਾਨੂੰ ਅੱਜ ਵੀ ਪਤਾ ਵੀ ਸਾਡੀ ਆਰਥਿਕ ਤੌਰ 'ਤੇ ਪਿੰਡਾਂ ਦੇ ਵਿੱਚ ਬਹੁਤ ਪਛੜੇ ਹੋਏ ਲੋਕ ਜਿਹੜੇ ਆ ਉਹ ਰਹਿ ਰਹੇ ਆ, ਦਿਹਾੜੀ ਕਰਦੇ ਆ, ਉਹਦੇ ਨਾਲ ਹੀ ਗੁਜ਼ਾਰੇ ਕਰਦੇ ਆ। ਇਹਨਾਂ ਨੇ ਤਿੰਨ ਸੌ ਯੂਨਿਟ ਦੇ ਦਿੱਤੇ। ਤਿੰਨ ਸੌ ਯੂਨਿਟ ਦਾ ਲਾਹਾ ਮੈਨੂੰ ਵੀ ਮਿਲ ਰਿਹਾ। ਮੈਨੂੰ ਜਿਸ ਵੇਲੇ ਇੱਕ ਕਿਸੇ ਨੂੰ ਮੁਫਤ ਚੀਜ਼ ਮਿਲ ਜਾਣੀ ਆ, ਉਹਦੀ ਉਹਨੂੰ ਪੇਮੈਂਟ ਨਹੀਂ ਕਰਨੀ ਪੈਣੀ, ਤੇ ਨੈਚੁਰਲੀ ਆ ਵੀ ਉਹਨੇ ਉਹਨੂੰ ਯੂਜ਼ ਉਹਦਾ ਵੱਧ ਕਰਨਾ। ਹੁਣ ਇਹਦਾ ਅਸਰ ਕੀ ਹੋਇਆ? ਇੱਕ ਪਿੰਡ 'ਚ ਤਿੰਨ ਭਰਾ, ਤਿੰਨ ਕੀ ਕਰਨੇ, ਮੈਂ ਆਪਣੇ ਘਰ ਦੀ ਉਦਾਹਰਣ ਦੇ ਦਿੰਦਾ ਜੀ। ਸਾਡੇ ਘਰ ਦੇ ਵਿੱਚ ਵੀ ਪਿੰਡ ਜਿਹੜਾ ਹੈਗਾ ਉੱਥੇ ਵੀ ਵੱਖਰੇ ਵੱਖਰੇ ਮੀਟਰ ਕਰ ਲਿਆ। ਇੱਕ ਨੇ ਆਪਣਾ ਏਸੀ ਲਾ ਲਿਆ, ਦੂਜੇ ਨੇ ਆਪਣਾ ਏਸੀ, ਉਹ ਦਿਨ ਰਾਤ ਏਸੀ ਚੱਲ ਰਹੇ ਆ।
ਇਸ ਤਰ੍ਹਾਂ ਦੀਆਂ ਮੈਂ ਇੱਕ ਅਕਸਰ ਉਦਾਹਰਣ ਦਿੰਦਾ ਹੁੰਦਾ, ਇੱਕ ਬੈਂਕ ਦੇ ਵਿੱਚੋਂ ਰਿਟਾਇਰ ਹੋਏ ਵਿਅਕਤੀ ਨੇ ਇਹ ਲਾਹਾ ਲੈਣ ਲਈ ਆਪਣੀ ਕੋਠੀ ਜਿਹੜੀ ਆਪਣੀ ਮਾਤਾ ਦੇ ਨਾਮ ਸ਼ਿ ਜਿਹੜੀ ਆ ਰਜਿਸਟਰੀ ਚੇਂਜ ਕਰ ਦਿੱਤੀ ਤਾਂ ਕਿ ਇਸ ਯੂਨਿਟ ਦਾ ਲਾਹਾ ਲਿੱਤਾ ਜਾ ਸਕੇ। ਵੈਸੇ ਤਾਂ ਉਹ ਸਰਕਾਰ ਬੜਾ ਪਸੰਦ ਆਇਆ ਸੀ ਲੋਕਾਂ ਨੂੰ, ਪਰ ਜਿਸ ਵੇਲੇ ਤੁਸੀਂ ਬਹਾਉਣਾ ਕਿਸੇ ਨੂੰ, ਅਸੀਂ ਅਕਸਰ ਪਾਣੀ ਦੀ ਗੱਲ ਕਰਦੇ ਹਾਂ, ਪਿੰਡਾਂ ਦੇ ਵਿੱਚ ਕਾਰਾਂ ਧੋਂਦੇ ਸੀ, ਉੱਤੇ ਫਿਰ ਕੀ ਹੋਇਆ, ਨਗਰ ਪੰਚਾਇਤਾਂ, ਨਗਰ ਨਿਗਮਾਂ, ਨਗਰ ਕੌਂਸਲਾਂ, ਉਹ ਜਿਹੜਾ ਪਾਣੀ ਯੂਜ਼ ਕਰਦਾ ਸੀਗਾ ਉਹ ਦੁਕਾਨਾਂ ਮੂਹਰੇ ਛਿੜਕਦਾ ਸੀ, ਕਿਤੇ ਵੀ ਛਿੜਕਦਾ ਸੀ, ਉਹਦੇ 'ਤੇ ਐਕਸ਼ਨ ਹੋਣ ਲੱਗ ਪਿਆ ਸੀ। ਕਾਹਤੇ? ਮੁਫਤ ਦੀ ਚੀਜ਼ ਜਿਹੜੀ ਹੈ ਉਹ ਜ਼ਿਆਦਾ ਖਾਧੀ ਜਾਂਦੀ ਆ। ਵਿਆਹਾਂ ਸ਼ਾਦੀਆਂ 'ਚ ਜਾ ਕੇ ਅਕਸਰ ਲੋਕ ਬਿਮਾਰ ਫਿਰ ਕਾਹਤੇ ਹੁੰਦੇ ਆ? ਹੁਣ ਜਿਹੜੇ ਸਿਹਤ ਪੱਖੋਂ ਜਾਗਰਤ ਹੋ ਗਏ ਆ, ਉਹ ਤਾਂ ਖਾਣ ਪੀਣ ਉਸ ਹਿਸਾਬ ਨਾਲ ਕਰਨ ਲੱਗ ਪਏ ਆ ਵੀ ਜਿਸ ਵੇਲੇ ਹੁਣ ਕਿਸੇ ਨੂੰ ਤੁਸੀਂ ਵਾਧੂ ਚੀਜ਼ ਦੇ ਦੋਗੇ, ਉਹਨੇ ਇੰਨੀ ਵਰਤਣੀ ਆ ਤੇ ਆਫਟਰ ਆਲ ਉਹਦੀ ਥੋੜ ਤਾਂ ਆਣੀ ਆ।
ਜੀ ਦੀਪਕ ਜੀ, ਪੱਤਰਕਾਰਾਂ ਦੀ ਗੱਲ ਕਰ ਲਈਏ, ਲੋਕਤੰਤਰ ਦਾ ਚੌਥਾ ਥੰਮ੍ਹ ਪੱਤਰਕਾਰਤਾ ਨੂੰ ਕਿਹਾ ਜਾਂਦਾ ਹੈ, ਪਰੰਤੂ ਪੰਜਾਬ ਦੇ ਵਿੱਚ ਪੱਤਰਕਾਰਾਂ ਦੀ ਹਾਲਤ ਕੋਈ ਬਹੁਤੀ ਵਧੀਆ ਨਜ਼ਰ ਨਹੀਂ ਆ ਰਹੀ ਹੈ, ਜਿਹੜੇ ਸਰਕਾਰ ਪੱਖੀ ਨਹੀਂ ਨੇ ਜਾਂ ਜਿਹੜੇ ਸਰਕਾਰ ਨੂੰ ਸ਼ੀਸ਼ਾ ਦਿਖਾਉਣ ਦਾ ਕੰਮ ਕਰਦੇ ਨੇ ਜੀ।
ਦੇਖੋ ਚੇਤਨ ਜੀ, ਬੜੇ ਇਹ ਭਖਵਾਂ ਮਸਲਾ ਇਹ ਵੀ ਹੈਗਾ ਆ, ਪੰਜ ਛੇ ਕੁ ਪੱਤਰਕਾਰ ਹੈਗੇ ਆ। ਤੁਸੀਂ ਅਸੀਂ ਸਾਡੇ ਬਾਲੀਵੁੱਡ ਜਾਂ ਹਾਲੀਵੁੱਡ ਜਾਂ ਸਾਡਾ ਜਿਹੜਾ ਪੋਲੀਵੁੱਡ ਪੰਜਾਬ ਦਾ ਹੈ, ਇਹਦੇ ਵਿੱਚ ਜਿੰਨੀਆਂ ਵੀ ਫਿਲਮਾਂ ਬਣਦੀਆਂ ਉਹਦੀਆਂ ਕਹਾਣੀਆਂ ਕਿੱਥੋਂ ਚੱਕੀਆਂ ਜਾਂਦੀਆਂ? ਸਮਾਜ ਦੇ ਵਿੱਚੋਂ ਚੱਕੀਆਂ ਜਾਂਦੀਆਂ। ਕਈ ਟਰੂ ਸਟੋਰੀਜ਼ ਬੇਸਡ ਹੁੰਦੀਆਂ ਆ। ਉਹਦੇ ਵਿੱਚ ਪੰਜਾਬ ਦੇ ਵਿੱਚ ਵੀ ਕੁਝ ਅਜਿਹੇ ਵਿਅਕਤੀ ਹੈਗੇ ਆ, ਖਾਸ ਕਰ ਪੱਤਰਕਾਰ ਵੀ ਹੈਗੇ ਆ, ਉਹਨਾਂ ਦੇ ਪਿਛਲੇ ਜੀਵਨ ਦੇ ਉੱਤੇ ਸਟੋਰੀਆਂ ਬਣੀਆਂ ਆ। ਉਹਨਾਂ ਦੇ ਚ ਮਿੰਟੂ ਗੁਰਸਰੀਆ ਆ, ਡਾਕੂਆਂ ਦਾ ਮੁੰਡਾ ਬਣੀ ਹੈਗੀ ਆ।
ਤੇ ਡਾਕੂਆਂ ਦਾ ਮੁੰਡਾ
ਉਹਨਾਂ ਨੇ ਸਮਾਜ ਤੋਂ ਭਟਕ ਕੇ ਰਾਹ ਅਪਣਾਇਆ ਤੇ ਸਮਾਜ ਦੀ ਮੁੱਖ ਧਾਰਾ ਦੇ ਵਿੱਚ ਸ਼ਾਮਲ ਹੋਏ ਆ, ਤੇ ਉਹਨਾਂ ਦੇ ਜੀਵਨ ਦੇ ਉੱਤੇ ਫਿਲਮ ਕਿਉਂ ਬਣੀ ਆ? ਉਹ ਆਮ ਆਉਣ ਵਾਲੀ ਪੀੜ੍ਹੀ ਨੂੰ ਇਹ ਸੰਦੇਸ਼ ਦੇਣ ਲਈ ਬਣੀ ਹੈ ਕਿ ਇਹਨਾਂ ਨੇ ਆਹ ਭਟਕੇ ਸੀ ਤੇ ਆਹ ਇਹਨਾਂ ਦੇ ਹੋ ਗਏ। ਹੁਣ ਜੇ ਉਹ ਸੱਚ ਬੋਲਦੇ ਆ
ਤੋਂ ਚੁੱਭਦੇ ਆ,
ਤੇ ਚੁੱਭਦੇ ਆ। ਚੁੱਭਣ ਤਾਂ ਤੁਸੀਂ ਵੀ ਲੱਗ ਪਏ ਸੀ ਚੇਤਨ ਜੀ, ਅੱਜ ਵੀ ਚੁੱਭਦਾ ਆ।
ਅੱਜ ਵੀ ਚੁੱਭਦਾ ਮੈਂ ਤਾਂ ਜੀ। ਜੀ
ਜਿਹੜੀ ਕੀਤੀ ਹੈਗੀ ਆ ਤੁਹਾਡੇ ਆਲੇ ਦੁਆਲੇ ਵੀ ਫੀਲਡਿੰਗ ਤਾਂ ਹੋਈ ਸੀ, ਬਚ ਗਏ ਆ ਤੁਸੀਂ, ਵੱਖਰੀ ਗੱਲ ਆ, ਸਮਝਦੇ, ਫੀਲਡਿੰਗ ਤਾਂ ਹੋਈ ਆ।
ਬਿਲਕੁਲ ਜੀ, ਇੱਕ ਵਾਰ ਨਹੀਂ ਕਈ ਵਾਰ ਹੋਈ ਹੈ।
ਮੈਨੂੰ ਤਾਂ ਟੰਗਾ ਹੀ ਦਿੱਤਾ ਸੀ,
ਬਿਲਕੁਲ, ਤੁਸੀਂ ਇੱਕ ਨਜਾਇਜ਼ ਪਰਚਾ ਝੱਲਣਾ ਪਿਆ ਤੁਹਾਨੂੰ।
ਮੈਂ ਸੱਚ ਬੋਲਦਾ ਸੀਗਾ, ਮੈਂ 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 ਵੀ ਪਰਚਾ ਨਜਾਇਜ਼ ਚੱਲਿਆ ਹੈਗਾ। ਇਹ ਕੋਈ ਗੱਲ ਨਹੀਂ ਆ। ਇਹ ਕਲਮ ਜਿਹੜੀ ਆ, ਪਟੇਲ ਸਾਹਿਬ ਨੇ ਕਿਹਾ ਸੀਗਾ ਜਦੋਂ ਕਸ਼ਮੀਰ ਦਾ ਮੁੱਦਾ ਚੱਲਦਾ ਸੀ, ਉਹਨਾਂ ਨੇ ਇੱਕ ਗੱਲ ਕਹੀ ਸੀ, if you live with peace I will rule with the pen, if you spoil the conditions I will rule with the rod.
ਅਸੀਂ ਉਹਨਾਂ ਨੂੰ ਇਹ ਲੱਗਦਾ ਵੀ ਅਸੀਂ ਸੱਚ ਬੋਲ ਕੇ ਪੰਜਾਬ ਸਰਕਾਰ ਦਾ ਜਿਹੜਾ ਆ, ਜਿਸ ਗੁਬਾਰ ਦੇ ਉੱਤੇ, ਜਿਸ ਭਰਮ ਦੇ ਉੱਤੇ ਪੰਜਾਬ ਸਰਕਾਰ ਬੈਠੀ ਆ ਵੀ ਸਾਡੇ ਵਰਗਾ ਨਾ ਕੋਈ ਜੰਮਿਆ ਤੇ ਨਾ ਕੋਈ ਜੰਮਣਾ, ਉਹ ਉਹ ਜਿਸ ਭਰਮ ਦੇ ਉੱਤੇ ਬੈਠੀ ਆ, ਉਹਨਾਂ ਨੂੰ ਲੱਗਦਾ ਵੀ ਅਸੀਂ ਮਾੜੇ ਆ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਦਰਸ਼ਕਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਜਿਹੜੇ ਮਾੜੇ ਹੁੰਦੇ ਆ ਤੇ ਫਿਰ ਕਿਤਾਬਾਂ 'ਚ ਇਤਿਹਾਸ ਵੀ ਉਹਨਾਂ ਲੋਕਾਂ ਦਾ ਹੀ ਲਿਖਿਆ ਜਾਂਦਾ ਜਿਹੜੇ ਲੋਕ ਦੀ ਲੋਕਾਂ ਦੀ ਆਵਾਜ਼ ਚੁੱਕਦੇ ਆ।
ਲਿਖਿਆ ਜਾਂਦਾ ਹੈ।
ਸਲਾਮ ਹੈ ਭਗਤ ਸਿੰਘ ਨੂੰ, ਸਲਾਮ ਹੈ ਉਸ ਸਰਾਭੇ ਨੂੰ ਜਿਹਦਾ ਨਾਮ ਨਹੀਂ ਸੀ ਆਉਂਦਾ ਇਹਨਾਂ ਦੇ ਕੈਂਡੀਡੇਟ ਨੂੰ। ਠੀਕ ਹੈ ਜੀ, ਭਗਤ ਸਿੰਘ ਆ, ਆਜ਼ਾਦ ਹੈ, ਚੰਦਰ ਸ਼ੇਖਰ ਆਜ਼ਾਦ ਹੈ, ਠੀਕ ਹੈ, ਰਾਜਗੁਰੂ, ਸੁਖਦੇਵ, ਬਹੁਤ ਸਾਰੇ ਐ ਐਸੇ ਅਨੇਕਾਂ ਸੂਰਵੀਰ ਹੈ ਪੰਜਾਬ ਦੇ ਗਾਥਾ ਦੇ ਵਿੱਚ।
ਅਨੇਕਾਂ ਸੂਰਵੀਰ ਨੇ ਜੀ,
ਅਨੇਕਾਂ ਸੂਰਵੀਰ ਐਸੇ ਆ ਜਿਨ੍ਹਾਂ ਦੇ ਨਾਮ ਤੇ ਪਿੰਡਾਂ ਦੇ ਵਿੱਚ ਗੇਟ ਬਣ ਗਏ ਵਾ ਉਹਨਾਂ ਦੇ ਪਿੰਡਾਂ ਦੇ ਵਿੱਚ।
ਗੇਟ ਬਣ ਗਏ।
ਬੱਬਰ ਲਹਿਰ ਦੇ ਵਿੱਚ ਐਸੇ ਬੱਬਰ ਹੋਏ ਆ ਜਿਨ੍ਹਾਂ ਨੂੰ ਤੁਸੀਂ ਕਈ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਨਾਮ ਵੀ ਨਹੀਂ ਪਤਾ, ਤੇ ਉਹਨਾਂ ਦੇ ਫਿਰ ਪਿੰਡਾਂ ਦੇ ਗੇਟਾਂ ਦੇ ਨਾਮ ਕਿਉਂ ਲਿਖੇ ਗਏ ਆ?
ਪੁੱਛਣਗੇ ਤਾਂ ਸਹੀ ਆਉਣ ਵਾਲੀਆਂ ਪੀੜ੍ਹੀਆਂ, ਸੀਗਾ ਕੌਣ ਇਹ,
ਆਉਣ ਵਾਲੀ ਪੀੜ੍ਹੀ ਪੁੱਛੂਗੀ ਤਾਂ ਸਹੀ ਵੀ ਇਹ ਸਾਡੇ ਗੇਟ ਲੱਗਾ ਆ, ਇਹ ਜਰਨੈਲ ਮੂਲਾ ਸਿੰਘ ਜੀ ਕੌਣ ਸੀਗੇ?
ਹੈ ਕੌਣ ਸੀਗਾ ਜੀ, ਕੌਣ ਸੀਗਾ ਜੀ?
ਸਾਡੇ ਪਿੰਡ ਬੰਦੇ ਮਾਤਰਮ ਸਤਿਆਮੇਵ ਜਯਤੇ ਦਾ ਇੱਕ ਸਮਾ ਹੈਗਾ ਆ, ਉੱਥੇ ਸਾਰੇ ਜਿਹੜੇ ਆ ਫਰੀਡਮ ਫਾਈਟਰਸ ਇਕੱਠੇ ਹੁੰਦੇ ਸੀ, ਉਹਨਾਂ ਦੀ ਇੱਕ ਯਾਦ ਆ। ਇਹ ਫਿਰ ਨਾਮ ਉਹਨਾਂ ਦੇ ਹੀ ਲਿਖੇ ਜਾਂਦੇ ਆ, ਫਿਰ ਨਾਮ ਉਹਨਾਂ ਦੇ ਨਹੀਂ ਲਿਖੇ ਜਾਂਦੇ ਜਿਹੜੇ ਬਿਜ਼ਨਸਮੈਨ ਹੋਣ ਤਾਂ ਜਿਹੜੇ ਆਮ ਜਨਤਾ ਨੂੰ ਲੁੱਟ ਰਾਹੀਂ ਗਰੀਬੀ 'ਚ ਧਕੇਲ ਰਹੇ ਆ ਤੇ ਉਹਨਾਂ ਦਾ ਸ਼ੋਸ਼ਣ ਕਰ ਰਹੇ ਆ।
ਆਖਰੀ ਸਵਾਲ ਹੈ ਦੀਪਕ ਜੀ, ਸੁਖਦੇਵ ਸਿੰਘ ਢੀਂਡਸਾ ਸਾਬਕਾ ਰਾਜ ਸਭਾ ਮੈਂਬਰ, ਉਹਨਾਂ ਦੀ ਅੰਤਿਮ ਅਰਦਾਸ ਮੌਕੇ ਭਾਰੀ ਇਕੱਠ ਹੋਇਆ। ਸੁਨੀਲ ਜਾਖੜ ਪੰਜਾਬ ਭਾਜਪਾ ਦੇ ਪ੍ਰਧਾਨ ਨੇ, ਉਹਨਾਂ ਨੇ ਇੱਕ ਵਾਰ ਮੁੜ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਅਪੀਲ ਕੀਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਪੰਥ ਲਈ ਇਕਜੁੱਟ ਹੋਣਾ ਜਿਹੜਾ ਬੇਹੱਦ ਜ਼ਰੂਰੀ ਹੈ। ਸੁਨੀਲ ਜਾਖੜ ਸਾਹਿਬ ਦੇ ਉਸ ਬਿਆਨ ਨੂੰ ਕਾਫੀ ਜ਼ਿਆਦਾ ਸਰਾਹਿਆ ਵੀ ਜਾ ਰਿਹਾ ਤੇ ਪੰਜਾਬ ਲਈ ਸ਼੍ਰੋਮਣੀ ਅਕਾਲੀ ਦਲ ਦਾ ਇਕਜੁੱਟ ਹੋਣਾ ਜ਼ਰੂਰੀ ਕਾਫੀ ਹੈ ਜੀ।
ਦੇਖੋ ਚੇਤਨ ਜੀ, ਇਹ ਸਾਡੇ ਇਹ ਜਾਖੜ ਸਾਹਿਬ ਨੇ ਹੁਣ ਗੱਲ ਕਹੀ ਆ, ਜਦੋਂ ਸਾਡੇ ਖਾੜਕੂਵਾਦ ਦਾ ਦੌਰ ਸੀਗਾ ਪੰਜਾਬ ਦੇ ਵਿੱਚ, ਉਸ ਵੇਲੇ ਦੌਰ ਦੇ ਵਿੱਚ ਵੀ, ਉਸ ਤੋਂ ਬਾਅਦ ਬਾਦਲ ਤੇ ਟੌਹੜਾ ਸਾਹਿਬ ਦਾ ਜਿਹੜਾ ਦੌਰ ਹੈ ਉਸ ਦੇ ਵਿੱਚ ਵੀ ਅਕਾਲੀ ਦਲ 'ਚ ਖਿਲਾਰਾ ਹੈ।
ਜੀ
ਵੈਸੇ ਤਾਂ ਅਕਾਲੀ ਦਲ ਨੇ ਬਹੁਤ ਝੇਲਾਂ ਝੱਲੀਆਂ ਹੈਗੀਆਂ ਆ। ਦੇਖੋ, ਡਾਊਨਫਾਲ ਆਉਣਾ, ਮਾੜਾ ਆਉਣਾ, ਕੁਛ ਆਉਣਾ, ਪਰ ਜੇ ਅੱਜ ਜੇ ਤਰੱਕੀ ਦੇਖੀਏ ਤਾਂ ਉਹ ਅਕਾਲੀ ਦਲ ਦੇ ਵੇਲੇ ਦੀ ਦੇਣ ਹੈ।
ਬਿਲਕੁਲ,
ਕਾਂਗਰਸ 'ਚ ਵੀ ਖਲਾ ਆ, ਕਾਂਗਰਸ ਵੀ ਟੁੱਟੀ ਆ, ਫੇਰ ਇਕਜੁੱਟ ਹੋਈ ਆ। ਵਿਜੇ ਬਵੇਲੀ ਜੀ ਵੀ ਇਹ ਅਕਸਰ ਕਹਿੰਦੇ ਆ, ਉਹ ਵਿਰੋਧੀ ਧਿਰ ਨੂੰ ਵੀ ਇਹੀ ਕਹਿੰਦੇ ਆ ਕਿ ਮਜ਼ਬੂਤ ਹੋਣਾ ਜ਼ਰੂਰੀ ਹੈ, ਪਰ ਨਹੀਂ, ਪੰਜਾਬ ਦੀ ਜਿਹੜੀ ਸਿਹਤਮੰਦ ਰਾਜਨੀਤੀ ਹੈ ਉਹਦੇ ਵਿੱਚ ਅਕਾਲੀ ਦਲ ਦਾ ਮਜ਼ਬੂਤ ਹੋਣਾ, ਇੱਕ ਦਲ ਇੱਕ ਜਗ੍ਹਾ ਹੋਣਾ ਬਹੁਤ ਜ਼ਰੂਰੀ ਹੈ।
ਬੇਹੱਦ ਜ਼ਰੂਰੀ ਹੈ ਜੀ।
ਔਰ ਜਿਹੜੀ ਜਾਖੜ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਇਕੱਠੇ ਹੋਣਾ, ਔਰ ਮੈਂ ਸਮਝਦਾ ਵੀ ਇਹ ਬਹੁਤ ਇਸ ਵੇਲੇ ਮੌਜੂਦਾ ਹਾਲਾਤਾਂ ਦੇ ਵਿੱਚ ਇੱਕ ਚੰਗਾ ਬਿਆਨ ਹੈ।
ਜੀ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਚੇਤਨ ਜੀ।